ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜੋ ਘੋਨੇਵਾਲ ਦਾ ਬੰਨ੍ਹ ਤੇ ਕੀ ਪਰੇਸ਼ਾਨੀ ਤੁਹਾਨੂੰ ਬਾਬਾ ਜੀ ਹੋਣਾਂ ਨੂੰ ਆ ਰਹੀ ਹੈ ਜੀ?
ਪਰੇਸ਼ਾਨੀ ਇਹਦੇ 'ਚ ਸਾਨੂੰ ਹੋਰ ਤਾਂ ਕੋਈ ਪਰੇਸ਼ਾਨੀ ਨਹੀਂ। ਸਾਨੂੰ ਇਹ ਕਾਰ ਸੇਵਾ ਬਾਬਾ ਜਗਤਾਰ ਸਿੰਘ ਤਰਨਤਾਰਨ ਵਾਲਿਆਂ ਵੱਲੋਂ ਨਾ ਸੇਵਾ ਲਾਈ ਆਪਾਂ ਇੱਥੇ, ਤੇ ਬਾਬਾ ਗੁਰਮੀਤ ਸਿੰਘ ਦੀ ਦੇਖ ਰੇਖ ਸੇਵਾ ਚੱਲਣ ਡਈ ਹੈ।
ਹਾਂਜੀ।
ਤੇ ਅਸੀਂ ਪਹਿਲੋਂ ਤੇ ਮਿੱਟੀ ਇੱਧਰੋਂ ਅੱਗੋਂ ਲਿਆਉਂਦੇ ਰਹੇ ਹਾਂ ਆਪਣਾ ਇਹਦੇ ਤੋਂ, ਡੇਰੇ ਬਾਬੇ ਨਾਨਕ ਤੋਂ ਅੱਗੇ।
ਜੀ।
ਤੇ ਹੁਣ ਅਸੀਂ ਮਿੱਟੀ ਲਿਆਉਂਦੇ ਪਏ ਸੁਧਾਰ ਤੋਂ।
ਠੀਕ ਹੈ ਜੀ।
ਆਹ ਸਾਡੀ ਸੜਕ ਸੀ ਜਿਹੜੀ, ਇਹ ਸੜਕ ਸਾਰੀ ਨਾ ਸਾਡੀ ਆਹ ਸੜਕ ਹੈ, ਇਹ ਸਾਰੀ ਸੜਕ ਸਾਡੀ ਖਰਾਬ ਹੋ ਗਈ ਬਿਲਕੁਲ।
ਇਹ ਕਿਸ ਕਾਰਨ ਬਾਬਾ ਜੀ ਹੋਈ ਖਰਾਬ ਜੀ?
ਕਾਰਨ ਜੀ ਇਹ ਵੇਖੋ ਜੀ, ਰੇਤ ਵਾਲਿਆਂ, ਪ੍ਰਸ਼ਾਸਨ ਨੇ ਰੇਤ ਵਾਲਿਆਂ ਨੂੰ ਆਰਡਰ ਦਿੱਤਾ ਵੀ ਚੁੱਕ ਲਓ ਰੇਤ। ਜੇ ਤੇ ਕੋਈ 10 ਦਿਨ 20 ਦਿਨ ਰੁਕ ਜਾਂਦੇ ਤੇ ਸਾਡੇ ਵੀ ਬੰਨ੍ਹ ਵੀ ਬੰਨ੍ਹ ਲੈਂਦੇ ਆਪਾਂ ਤੇ ਰੇਤਾ ਵੀ ਚੁੱਕ ਜਾਂਦੇ। ਹੁਣ ਪਾਣੀ ਵੇਖੋ ਖੜ੍ਹਾ ਇਹਦੇ ਵਿੱਚ ਤੇ ਰੇਤੇ ਵਾਲੇ ਵੀ ਨਹੀਂ ਹਟਦੇ ਪਏ। ਅਸੀਂ ਪ੍ਰਸ਼ਾਸਨ ਨੂੰ ਦੋ ਤਿੰਨ ਵਾਰ ਆ ਬੈਠੇ ਹਾਂ। ਇੱਕ ਦਿਨ SDM ਸਾਹਿਬ ਇੱਕ ਦਿਨ ਆਏ ਸਨ, ਉਹ ਆਂਹਦੇ ਆ ਵੀ ਰੇਤਾ ਕੱਲ੍ਹ ਨੂੰ ਬੰਦ ਕਰਾ ਦਿੰਦੇ ਹਾਂ ਤੇ ਜਿੱਦਣ ਵੀ ਇਹ ਮਤਲਬ ਤੁਹਾਡਾ ਬੰਨ੍ਹ ਬੱਝ ਗਿਆ, ਰੇਤਾ ਸ਼ੁਰੂ ਹੋ ਜਾਏਗਾ। ਇਹ ਰੇਤਾ ਨਹੀਂ ਬੰਦ ਹੋਇਆ। ਫਿਰ ਅਸਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਸਾਡਾ 4000 ਕੱਟਾ ਭਰਿਆ ਪਿਆ, ਉਧਰ ਮਾਰਿਆ ਕੈਮਰਾ ਜਰਾ। 4000 ਕੱਟਾ ਸਾਡਾ ਰੇਤੇ ਦਾ ਭਰਿਆ ਪਿਆ। ਸਰਪੰਚ ਸਾਹਿਬ ਨੇ ਦਿੱਤਾ 5-6 ਕਨਾਲ ਥਾਂ ਸਾਨੂੰ ਵੀ ਇੱਥੋਂ ਰੇਤਾ ਭਰ ਕੇ ਬਾਬਾ ਜੀ ਵਿੱਚ ਸੁੱਟ ਲਓ ਬੰਨ੍ਹ ਤੇ।
ਠੀਕ ਹੈ ਜੀ।
ਕੱਟਾ ਸਾਡਾ ਭਰਿਆ ਪਿਆ ਰੇਤੇ ਦਾ, ਪਰ ਸਾਨੂੰ ਚੁੱਕਿਆ ਨਹੀਂ ਜਾਂਦਾ ਕਿਉਂ ਅੱਗੇ ਸਾਰੇ ਡੰਪਰ ਖੜ੍ਹੇ ਹੁੰਦੇ ਨੇ ਤੇ ਅੱਗੇ ਰਾਹ ਸਾਰਾ ਖਰਾਬ ਹੋ ਗਿਆ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨੇ ਹਾਂ। ਕੱਲ੍ਹ ਪ੍ਰਸ਼ਾਸਨ ਆਇਆ ਸੀ ਇੱਥੇ, SDM ਸਾਹਿਬ, DSP ਸਾਹਿਬ ਵੀ ਆਏ ਸਨ ਤੇ ਉਹ ਲਾ ਗਏ ਸਨ ਭਈ ਤੁਹਾਡਾ 5 ਤਰੀਕ ਤੱਕ ਅਸੀਂ ਕੋਈ ਡੰਪਰ ਨਹੀਂ ਹੋਏਗਾ ਇੱਥੇ, ਕੋਈ ਕੁਛ ਨਹੀਂ ਹੋਏਗਾ। ਪਰ ਅੱਜ ਫਿਰ ਵੀ ਨਹੀਂ ਹਟੇ। ਹੁਣ ਫਿਰ ਅਸੀਂ ਬੇਨਤੀ ਕੀਤੀ ਪ੍ਰਸ਼ਾਸਨ ਨੂੰ। ਹੁਣ ਥਾਣੇਦਾਰ ਸਾਹਿਬ ਆਏ ਸਨ ਇੱਥੇ ਤੇ ਉਹ ਇੱਕ ਵਾਰ ਰੁਕਾ ਗਏ ਨੇ ਤੇ ਪਤਾ ਨਹੀਂ ਹੁਣ ਟਿੱਪਰ ਫੇਰ ਆਏ ਨੇ, ਭਰਨ ਜਾਂ ਨਾ ਭਰਨ, ਉਹ ਅਗਲੀ ਗੱਲ ਦਾ ਪਤਾ ਨਹੀਂ ਅਜੇ। ਪਰ ਇਹ ਸਾਨੂੰ ਇਹ ਸੜਕਾਂ ਵੱਲੋਂ ਬੜੀ ਪਰੇਸ਼ਾਨੀ ਆਉਂਦੀ ਪਈ ਹੈ ਤੇ ਪ੍ਰਸ਼ਾਸਨ ਇਹ ਗੱਲ ਥੋੜ੍ਹਾ ਜਿਹਾ ਧਿਆਨ ਦੇ, ਜਿੱਥੇ ਸੜਕ ਖਰਾਬ ਹੈ ਉੱਥੇ ਮਾੜਾ ਮਾੜਾ ਰੋੜਾ ਵਾੜਾ ਹੀ ਪਾ ਦੇ। ਕੋਈ ਸਾਨੂੰ ਤਾਂ ਅੱਗੇ ਬੜੀ ਪਰੇਸ਼ਾਨੀ ਹੈ, ਕਿਉਂ ਆਪਾਂ ਮਿੱਟੀ ਬੜੀ ਦੂਰੋਂ ਮਿਲਦੀ ਹੈ। ਟਰਾਲੀਆਂ ਵਾਲੇ ਵਿਚਾਰੇ ਬੜੇ ਪਰੇਸ਼ਾਨ ਹੁੰਦੇ ਰਾਹ ਖਰਾਬ ਤੋਂ। ਅਗਲਾ ਗੇੜਾ ਕੋਈ ਲੈ ਕੇ ਨਹੀਂ ਆਉਂਦਾ, ਬਾਬਾ ਜੀ ਰਾਹ ਬੜਾ ਖਰਾਬ ਹੋ ਗਿਆ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੇ ਹਾਂ ਵੀ ਰੇਤੇ ਦਾ ਕੰਮ ਬੰਦ ਕਰਾ ਦਿਓ ਓਨੇ ਦਿਨ, ਜਿੰਨੇ ਦਿਨ ਸਾਡਾ ਬੰਨ੍ਹ ਨਹੀਂ ਬੱਝਦਾ, ਤੇ ਬੜੀ ਤੁਹਾਡੀ ਮਿਹਰਬਾਨੀ ਹੋਵੇਗੀ। ਤੇ ਅਸੀਂ ਸਾਰੀ ਸੰਗਤ ਨੂੰ ਅਪੀਲ ਵੀ ਕਰਨੇ ਹਾਂ ਵੀ ਸਾਰੀ ਸੰਗਤ ਰਲ ਕੇ ਬਾਬਾ ਜੀ ਦਾ ਸਹਿਯੋਗ ਦਿਓ। ਜਿਹਦੇ ਕੋਲ ਟਰੈਕਟਰ ਹੈ, ਟਰੈਕਟਰ ਟਰਾਲੀ ਲੈ ਕੇ ਆਵੇ, ਜਿਹਦੇ ਕੋਲ ਟਰੈਕਟਰ ਟਰਾਲੀ ਨਹੀਂ, ਉਸ ਦੇ ਟਰੈਕਟਰ 'ਚ ਤੇਲ ਪਵਾ ਲਏ, ਤੇ ਜਿਹਦੇ ਕੋਲ ਕੋਈ ਸਾਧਨ ਵੀ ਨਹੀਂ, ਉਹ ਆ ਕੇ ਇੱਥੇ ਕੱਟੇ ਭਰਨ ਦੀ ਸੇਵਾ ਕਰੇ। ਤੇ ਇੱਕ ਸੰਗਤ ਦੇ ਸਹਿਯੋਗ ਨਾਲ ਹੀ ਬੱਝਣਾ ਹੈ। ਤੇ ਸਾਰੀ ਸੰਗਤ ਨੂੰ ਅਸੀਂ ਇਹੀ ਅਪੀਲ ਕਰਨੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੇ ਬਾਈ ਜਿਹੜੇ ਪ੍ਰਸ਼ਾਸਨ ਫੇਰ ਵੀ ਨਹੀਂ ਬੰਦ ਕਰਦਾ, ਫਿਰ ਆਪਾਂ ਕੀ ਕੋਈ ਦੇਵਾਂਗੇ ਚੇਤਾਵਨੀ ਇਹਨਾਂ ਨੂੰ ਜੀ?
ਵੇਖੋ ਜੀ, ਸਾਡਾ ਤਾਂ ਫਿਰ ਇੱਕ ਹੀ ਬਾਬਾ ਜੀ ਸਾਡੇ ਆਉਣਗੇ ਤੇ ਉਹ ਫਾਈਨਲ ਕਰਨਗੇ ਵੀ ਜੇ ਪ੍ਰਸ਼ਾਸਨ ਨਹੀਂ ਸਾਡਾ ਸਾਥ ਦਿੰਦਾ, ਫਿਰ ਅਸੀਂ ਛੱਡ ਦਿਆਂਗੇ ਕੰਮ, ਬਾਬਾ ਜੀ ਜਿਵੇਂ ਆਖਣਗੇ ਉਵੇਂ ਕਰ ਲਾਂਗੇ। ਉਹ ਜੇ ਸਾਡਾ ਮਿੱਟੀ ਵੀ ਨਾ ਆਵੇ ਤੇ ਆਪਾਂ ਫਿਰ ਬੰਨ੍ਹ ਵੀ ਕਿਵੇਂ ਸਕਨੇ ਆਂ? ਇਹ ਤੇ ਫਿਰ ਹੈ ਹੀ ਹੈ ਨਾ।
ਠੀਕ ਹੈ ਜੀ।
ਹੁਣ ਆਪਾਂ ਨੂੰ ਮਿੱਟੀ ਚਾਹੀਦੀ ਏ ਤੇ ਆਪਾਂ ਨੂੰ ਤੋੜੇ ਵੀ ਚਾਹੀਦੇ ਨੇ, ਸਾਰਾ ਸਮਾਨ ਚਾਹੀਦਾ, ਡੀਜ਼ਲ ਵੀ ਚਾਹੀਦਾ ਹੈ। ਤੇ ਜੇ ਸਾਡਾ ਪਿੱਛੋਂ ਨੱਕਾ ਹੀ ਬੱਝ ਗਿਆ, ਪਿੱਛੋਂ ਸਾਨੂੰ ਸਮਾਨ ਹੀ ਨਾ ਆਇਆ, ਤੇ ਫਿਰ ਅਸੀਂ ਕਰ ਵੀ ਕੀ ਸਕਨੇ ਆਂ? ਤੇ ਅਸੀਂ ਤੇ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆਂ ਵੀ ਸਾਡਾ ਪ੍ਰਸ਼ਾਸਨ ਸਹਿਯੋਗ ਦੇ ਬਾਕੀ ਸਾਡਾ ਸੰਗਤ ਸਹਿਯੋਗ ਦੇਣ ਡਈ ਏ, ਆਹ ਇਲਾਕਾ ਵੀ ਹੁਣ ਸਹਿਯੋਗ ਦੇਣ ਲੱਗ ਗਿਆ, ਟਰੈਕਟਰ ਟਰਾਲੀਆਂ ਵੀ ਆਉਂਦੀਆਂ ਨੇ। ਚਲੋ ਵੱਧਦੀਆਂ ਨੇ ਤੇ ਥੋੜ੍ਹੀਆਂ ਆ ਜਾਂਦੀਆਂ ਨੇ। ਚਲੋ ਹੌਲੀ ਹੌਲੀ ਸਾਰੇ ਇਲਾਕੇ ਨੂੰ ਪਤਾ ਹੈ ਵੀ ਸਾਡਾ ਬੰਨ ਵੱਜਦਾ ਪਿਆ, ਹੁਣ ਸਹਿਯੋਗ ਦਿੰਦੇ ਨੇ ਪਏ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨੇ ਹਾਂ ਵੀ ਸਾਡਾ ਰਾਹ ਕਲੀਅਰ ਕਰਾਇਆ ਜਾਏ ਤੇ ਜਿੱਥੇ ਕੋਈ ਮਾੜਾ ਮੋਟਾ ਰੋੜਾ ਪੈਣ ਵਾਲਾ, ਉਹ ਰੋੜਾ ਪਵਾਇਆ ਜਾਏ ਤੇ ਸਾਡਾ ਰਾਹ ਕਲੀਅਰ ਹੋ ਜਾਏ, ਅਸੀਂ ਛੇਤੀ ਬੰਨ ਬੰਨ੍ਹ ਸਕੀਏ। ਅੱਗੋਂ 2-3 ਤਰੀਕ ਦਾ ਮੀਂਹ ਵੀ ਦੱਸਦੇ ਪਏ ਨੇ, ਉਦੋਂ ਪਹਿਲੋਂ ਜੇ ਮਹਾਰਾਜ ਕਿਰਪਾ ਕਰੇ ਤੇ ਬੰਨ ਬੰਨ੍ਹ ਦਈਏ ਅਸੀਂ ਤੇ ਕੰਮ ਨਿਬੜ ਜਾ ਸਾਡਾ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੰਗਤਾਂ ਨੂੰ ਬੇਨਤੀ ਹੈ, ਮਹਾਂਪੁਰਖ ਲੱਗੇ ਨੇ ਪਿੰਡ ਘੋਨੇਵਾਲ ਇੱਥੇ ਬੰਨ੍ਹ ਦੀ ਸੇਵਾ ਕਰਨ ਤੇ, ਤੇ ਅਸੀਂ ਪਿੰਡ ਵੈਦ ਵਾਲਾ ਜ਼ਿਲ੍ਹਾ ਸਰਸਾ ਤੋਂ ਆਏ ਸੀ। ਤੇ ਜੋ ਕੋਈ ਬੰਦਾ ਪੁੱਛਦਾ ਕੋਈ ਸੈਸੇ ਪਾਇਆ ਤੇ ਲੋਕਾਂ ਨੂੰ ਅਪੀਲ ਹੈ ਵੀ ਕੋਈ ਰਾਸ਼ਨ ਦੀ ਲੋੜ ਨਹੀਂ ਹੈਗੀ ਜਾਂ ਕਣਕ ਦੀ ਲੋੜ ਹੈ। ਅਸੀਂ ਤੁਰ ਫਿਰ ਕੇ ਵੇਖਿਆ ਵੀ ਮੇਨ ਹੈਗੀ ਡੀਜ਼ਲ ਦੀ ਸੇਵਾ ਜਾਂ ਮਿੱਟੀ ਦੀ। ਤੇ ਕੋਈ ਵੀ ਆਂਦਾ, ਉਹਨਾਂ ਨੂੰ ਅਪੀਲ ਹੈ ਵੀ ਡੀਜ਼ਲ ਦੀ ਸੇਵਾ ਕਰ ਦਿਓ ਜਾਂ ਮਿੱਟੀ ਸੇਵਾ ਕਰ ਦਿਓ, ਬਾਕੀ ਲੋੜ, ਕਿਉਂਕਿ ਮਿੱਟੀ ਇੱਥੇ 25 ਦਿਨ ਹੋ ਗਏ ਆ ਬੰਨ੍ਹ ਨੂੰ ਕਹਿੰਦੇ ਲੱਗੇ ਹੋਏ ਨੇ ਤੇ 6 ਕਿੱਲਿਆਂ ਦੀ ਮਿੱਟੀ 4-4 ਫੁੱਟ ਪੈ ਚੁੱਕੀ ਹੈ। ਤੇ ਮੇਨ ਮਿੱਟੀ ਤੇ ਡੀਜ਼ਲ ਦੀ ਸੇਵਾ। ਤੇ ਲੋਕਾਂ ਨੂੰ ਅਪੀਲ ਹੈ ਵੀ ਕੋਈ ਜਿਵੇਂ ਪਾਣੀ ਜਾਂ ਹੋਰ ਦੂਜਾ ਸਮਾਨ ਲੈ ਕੇ ਆਂਦਾ ਤਾਂ ਉਹ ਇਹੋ ਜਿਹਾ ਕੰਮ ਨਾ ਕਰੇ ਤੇ ਮੇਨ ਡੀਜ਼ਲ ਜਾਂ ਮਿੱਟੀ ਦੀ ਸੇਵਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।